ਗੱਲ ਕਰਨੀ ਹੈ, ਯੂਕੇ ਬਾਰੇ ਕਰਨੀ ਹੈ ਔਰ ਸਪਾਊਸ ਬਾਰੇ ਕਰਾਂਗੇ, ਕਿਉਂਕਿ ਸਪਾਊਸ ਦੇ ਲਈ ਬਹੁਤੀਆਂ ਆਪਸ਼ਨਸ ਇਸ ਟਾਈਮ ਨਹੀਂ ਬਚੀਆਂ। ਪਹਿਲਾਂ Canada ਵੀ ਜਾਂਦੇ ਸੀ, ਹੋਰ ਵੀ ਕੰਟਰੀ ਦੇ ਵਿੱਚ ਜਾ ਰਹੇ ਸੀਗੇ, ਪਰ ਯੂਕੇ spouse visa ਕਿਵੇਂ ਲਿਆ ਜਾ ਸਕਦਾ ਮੈਮ?
ਯੂਕੇ ਜੇ ਮੈਂ ਸਪਾਊਸ ਦੀ ਗੱਲ ਕਰਾਂ ਤੇ ਸਾਡੇ ਕੋਲ ਆਪਸ਼ਨਸ ਹੈਗੀਆਂ ਨੇ, ਤੁਸੀਂ ਆਪਣੇ ਸਪਾਊਸ ਦੇ ਨਾਲ ਜਾ ਸਕਦੇ ਹੋ। ਤੇ ਜੇ ਤੁਸੀਂ ਗ੍ਰੈਜੂਏਸ਼ਨ ਕਰਨ ਜਾਣਾ ਚਾਹੁੰਦੇ ਹੋ, ਤੁਹਾਡੇ ਨੰਬਰ ਸੱਤਰ ਪਰਸੈਂਟ ਆ ਜਾਂ ਸੱਤਰ ਤੋਂ ਥੱਲੇ ਆ, ਪਚਵੰਜਾ ਪਰਸੈਂਟੇਜ ਨੇ, ਵਿਦਆਊਟ ਆਈਲੈਟਸ ਅਪਲਾਈ ਕਰਨਾ ਚਾਹੁੰਦੇ ਹੋ, ਤੁਹਾਡੀ ਸਟੱਡੀ ਦੇ ਵਿੱਚ ਲੰਬਾ ਗੈਪ ਪੈ ਗਿਆ, ਤਾਂ ਵੀ ਤੁਸੀਂ ਇੱਕ ਵਾਰ ਸਾਡੇ ਨਾਲ ਕੰਸਰਨ ਕਰ ਸਕਦੇ ਹੋ। ਅਸੀਂ ਤੁਹਾਨੂੰ ਗਾਈਡ ਕਰਾਂਗੇ ਕਿ ਯੂਕੇ ਅਪਲਾਈ ਕਰਕੇ ਕਿਵੇਂ ਜਾਇਆ ਜਾ ਸਕਦਾ। ਤੁਸੀਂ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਜਾ ਸਕਦੇ ਹੋ। ਇੱਕ ਬੱਚਾ ਕਹਿੰਦਾ ਕਿ ਮੈਨੂੰ ਪੈਕੇਜ ਚਾਹੀਦਾ, ਜੇ ਤੁਹਾਡੇ ਸੱਤਰ ਪਰਸੈਂਟ ਨੇ ਪਲੱਸ ਟੂ ਦੇ ਵਿੱਚ ਔਰ ਤੁਹਾਡੇ ਸੱਤਰ ਪਰਸੈਂਟ ਗ੍ਰੈਜੂਏਸ਼ਨ ਦੇ ਵਿੱਚ ਨੇ, ਤੁਸੀਂ ਪੈਕੇਜ ਸਾਡੇ ਨਾਲ ਤੋਂ ਲੈ ਸਕਦੇ ਹੋ। ਬਟ ਜੇ ਆਈਲੈਟਸ ਨਹੀਂ ਕੀਤਾ, ਤੁਸੀਂ ਪੈਕੇਜ ਲੈਣਾ ਤੇ ਛੋਟੀ ਜਿਹੀ ਇੰਟਰਵਿਊ ਜਿਹੜੀ ਆ ਉਹ ਤੁਹਾਨੂੰ ਫੇਸ ਕਰਨੀ ਪਊਗੀ। ਉਹ ਇੰਟਰਵਿਊ ਪ੍ਰੈਪਰੇਸ਼ਨ ਅਸੀਂ ਤੁਹਾਨੂੰ ਕਰਵਾਵਾਂਗੇ। ਬਾਕੀ ਸਾਡੇ ਕੋਲ ਹੋਰ ਵੀ ਆਪਸ਼ਨਸ ਹੈਗੀਆਂ ਨੇ ਕਿ ਤੁਸੀਂ ਵਿਦਆਊਟ ਆਈਲੈਟਸ ਅਪਲਾਈ ਕਰਨਾ ਚਾਹੁੰਦੇ ਹੋ, ਕੋਈ ਇੰਟਰਵਿਊ ਨਹੀਂ ਲੈਣਾ ਚਾਹੁੰਦੇ, ਸ਼ਾਰਟ ਟਰਮ ਕੋਰਸਿਸ ਦੇ ਲਈ ਜਾਣਾ ਚਾਹੁੰਦੇ ਹੋ, ਸਾਡੇ ਕੋਲ ਉਹ ਪ੍ਰੋਗਰਾਮ ਸਾਡੇ ਕੋਲ ਅਵੇਲੇਬਲ ਨੇ ਤੇ ਤੁਸੀਂ ਆਪਣੇ ਬੱਚਿਆਂ ਨੂੰ ਵੀ ਕੈਰੀ ਕਰ ਸਕਦੇ ਹੋ। ਔਰ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਪਹਿਲਾਂ ਰਿਫਿਊਜ਼ ਹੋ, ਕਿ ਤੁਹਾਨੂੰ ਲੱਗਦਾ ਕਿ ਹੁਣ ਅਸੀਂ ਜਾ ਹੀ ਨਹੀਂ ਸਕਦੇ, ਸਾਡਾ ਯੂਕੇ ਦਾ ਅਪਲਾਈ ਨਹੀਂ ਹੋ ਸਕਦਾ, ਅਸੀਂ ਰਿਫਿਊਜ਼ ਹੋ ਚੁੱਕੇ ਹਾਂ ਦੋ ਵਾਰਾਂ, ਤਿੰਨ ਵਾਰਾਂ, ਇੱਕ ਵਾਰ ਅਸੈਸਮੈਂਟ ਲਓ, ਅਸੀਂ ਤੁਹਾਨੂੰ ਗਾਈਡ ਕਰਾਂਗੇ ਕਿ ਯੂਕੇ ਦੇ ਵਿੱਚ ਦੁਬਾਰਾ ਅਪਲਾਈ ਕਰਨ ਦੇ ਲਈ ਕਿਹੜੀਆਂ-ਕਿਹੜੀਆਂ ਚੀਜ਼ਾਂ, ਕਿਹੜੇ-ਕਿਹੜੇ ਡਾਕੂਮੈਂਟਸ, ਕਿਹੜੇ-ਕਿਹੜੇ ਪੇਪਰ ਵਰਕ ਦੇ ਵਿੱਚ ਤੁਸੀਂ ਲੈਕ ਕੀਤਾ ਹੈ ਔਰ ਕਿਹੜੇ ਡਾਕੂਮੈਂਟਸ ਅਸੀਂ ਕੈਰੀ ਕਰਕੇ ਦੁਬਾਰਾ ਅਸੀਂ ਵੀਜ਼ਾ ਲੈ ਸਕਦੇ ਹਾਂ। ਇਸ ਕਰਕੇ ਜਦੋਂ ਵੀ ਕਿਸੇ ਵੀ ਕੰਟਰੀ ਲਈ ਅਪਲਾਈ ਕਰਦੇ ਹਾਂ, ਸਭ ਤੋਂ ਇੰਪੋਰਟੈਂਟ ਕਵਰਿੰਗ ਲੈਟਰ ਹੁੰਦੀ ਹੈ। ਜਦੋਂ ਅਸੀਂ ਕਵਰਿੰਗ ਲੈਟਰ ਦੇ ਉੱਤੇ ਕੰਮ ਕਰ ਰਹੇ ਹਾਂ ਤਾਂ ਸਾਡਾ ਵੀਜ਼ਾ ਰਿਫਿਊਜ਼ ਹੋ ਹੀ ਨਹੀਂ ਸਕਦਾ। ਰੀਜ਼ਨ ਕੀ ਹੈ ਕਵਰਿੰਗ ਲੈਟਰ ਬਾਰੇ ਮੈਂ ਤੁਹਾਨੂੰ ਥੋੜਾ ਜਿਹਾ ਸਮਝਾਉਣ ਦੀ ਕੋਸ਼ਿਸ਼ ਕਰੂੰਗੀ। ਕਵਰਿੰਗ ਲੈਟਰ ਅਸੀਂ ਸਟੈਪ ਫਸਟ ਤੋਂ ਸ਼ੁਰੂ ਕਰਦੇ ਹਾਂ ਕਿ ਤੁਹਾਡੀ ਲਾਸਟ ਸਟੱਡੀ ਕੀ ਸੀਗੀ, ਔਰ ਉਸ ਤੋਂ ਬਾਅਦ ਅਸੀਂ ਜਿਹੜਾ ਤੁਹਾਡਾ ਕੋਰਸ ਲਿਆ ਹੁੰਦਾ ਉਹਦੇ ਉੱਤੇ ਅਸੀਂ ਡਿਸਕ੍ਰਾਈਬ ਕਰਦੇ ਹਾਂ ਕਿ ਜਿਹੜਾ ਇਹ ਕੋਰਸ ਲਿਆ ਹੈ ਇਹਦੇ ਵਿੱਚ ਕੀ ਰੀਜ਼ਨਸ ਨੇ, ਕੀ ਕਾਰਨ ਨੇ ਇਹ ਕੋਰਸ ਲਿਆ, ਤੁਹਾਡੀ ਸਟੱਡੀ ਜੇ ਲੰਬਾ ਗੈਪ ਪੈ ਗਿਆ। ਤੇ ਉਸ ਤੋਂ ਬਾਅਦ ਅਸੀਂ ਦੱਸਦੇ ਹਾਂ ਕਿ ਤੁਸੀਂ ਇਹ ਕੋਰਸ ਜਿਹੜਾ ਕਰਕੇ ਆਪਣੇ ਹੋਮ ਕੰਟਰੀ ਦੇ ਵਿੱਚ ਕੀ ਕਰ ਸਕਦੇ ਹੋ। ਉਸ ਤੋਂ ਅਗਲਾ ਸਟੈਪ ਆ ਜਾਂਦਾ ਸਾਡੀ ਫਾਈਨੈਂਸ਼ੀਅਲ ਕੰਡੀਸ਼ਨਸ ਦਾ, ਸਾਡੀਆਂ ਫਾਈਨੈਂਸ਼ੀਅਲੀ ਕੀ ਜਿਹੜੀਆਂ ਸ਼ਾਰਟੇਜ ਨੇ, ਅਸੀਂ ਆਪਣੀ ਫੀਸ ਕੱਢ ਪਾਵਾਂਗੇ ਜਾਂ ਨਹੀਂ ਕੱਢ ਪਾਵਾਂਗੇ। ਉਹਦੇ ਵਿੱਚ ਫਿਰ ਅਸੀਂ ਫਾਈਨੈਂਸ਼ੀਅਲੀ ਡਾਕੂਮੈਂਟਸ ਪੇਪਰ ਵਰਕ ਦੇ ਉੱਤੇ ਕੰਮ ਕਰਕੇ ਨਾਲ ਦੀ ਨਾਲ ਅਸੀਂ ਕਵਰਿੰਗ ਲੈਟਰ ਦੇ ਉੱਤੇ ਕੰਮ ਕਰਦੇ ਹਾਂ। ਤੇ ਉਸ ਤੋਂ ਬਾਅਦ ਜਦੋਂ ਤੁਹਾਡਾ ਕੋਰਸ ਕੰਪਲੀਟ ਹੋ ਜਾਂਦਾ ਹੈ, ਤੁਸੀਂ ਆਪਣੇ ਹੋਮ ਕੰਟਰੀ ਵਾਪਸ ਆਓਗੇ ਤੇ ਤੁਹਾਡੇ ਸੈਲਰੀ ਪੈਕੇਜ ਔਰ ਤੁਹਾਡਾ ਬਿਜ਼ਨਸ ਗਰੋਥ ਕੀ ਰਹੂਗਾ, ਉਹਦੇ ਉੱਤੇ ਅਸੀਂ ਪ੍ਰੋਪਰ ਕਵਰਿੰਗ ਲੈਟਰ ਦੇ ਵਿੱਚ ਡਿਟੇਲਿੰਗ ਦਿੰਦੇ ਹਾਂ। ਇਹੀ ਰੀਜ਼ਨ ਹੈ ਕ੍ਰੀਏਟਿਵ ਫਿਊਚਰ ਕਾਉਂਸਲੈਂਟ ਦਾ ਵੀਜ਼ਾ ਸਕਸੈਸ ਰੇਟ ਜਿਹੜਾ ਅੱਛਾ ਕੱਢ ਰਿਹਾ, ਕਿਉਂਕਿ ਬਾਰ-ਬਾਰ refusal ਦੀ ਗੱਲ ਆ ਰਹੀ ਹੈ ਕਿ ਰਿਫਿਊਜ਼ ਹੋ ਰਹੇ ਨੇ ਬੱਚੇ, ਰਿਫਿਊਜ਼ ਹੋ ਰਹੇ ਨੇ। ਅਸੀਂ ਯੂਕੇ ਦੇ ਵਿੱਚ ਅੱਛਾ ਸਕਸੈਸ ਰੇਟ ਕੱਢ ਕੇ ਗਏ ਹਾਂ ਲਾਸਟ ਵੀ ਤੇ ਹੁਣ ਵੀ। ਤੇ ਗੱਲ ਮੈਂ ਕਰਾਂ ਕਿ ਯੂਕੇ ਦੇ ਵਿੱਚ ਜੇ ਤੋਂ ਅਸੀਂ ਅਪਲਾਈ ਕਰਨਾ, ਜਦੋਂ ਗੱਲ ਆ ਜਾਂਦੀ ਹੈ ਕਿ ਬੱਚੇ ਦੀ ਕੰਮ ਨੂੰ ਲੈ ਕੇ ਦਿੱਕਤ ਆ ਰਹੀ ਹੈ, ਕੰਮ ਨੂੰ ਲੈ ਕੇ ਪਰੇਸ਼ਾਨੀ ਆ ਰਹੀ ਹੈ, ਉਹਦੇ ਵਿੱਚ ਤੁਸੀਂ ਆਪਣੀ ਵੀ ਸਰਚਿੰਗ ਤੇ ਜਾਓ, ਤੁਸੀਂ ਸਾਨੂੰ ਕੰਸਲਟੈਂਟ ਤੋਂ ਪੁੱਛਣ ਤੋਂ ਬਿਨਾਂ ਵੀ ਆਪਣੀ ਸਰਚਿੰਗ ਵੀ ਕਰ ਸਕਦੇ ਹੋ, ਤੁਹਾਨੂੰ ਇਨਰ ਯੂਕੇ ਜਾਣਾ ਚਾਹੀਦਾ ਜਾਂ ਆਊਟਰ ਯੂਕੇ ਜਾਣਾ ਚਾਹੀਦਾ, ਤੁਹਾਨੂੰ ਜਿਹੜੀਆਂ ਜੌਬ ਅਪਰਚੂਨਿਟੀਜ਼ ਕੀ ਰਹਿਣਗੀਆਂ। ਬਟ ਸਾਡੇ ਵੱਲੋਂ ਜਦੋਂ ਅਸੀਂ ਗਾਈਡ ਕਰਦੇ ਹਾਂ, ਅਸੀਂ ਤੁਹਾਡੇ ਸਕਿੱਲਸ ਦੇਖਣ ਤੋਂ ਬਾਅਦ ਅਸੀਂ ਤੁਹਾਨੂੰ ਗਾਈਡ ਕਰਾਂਗੇ ਕਿ ਤੁਹਾਡੇ ਸਕਿੱਲਸ ਕੀ ਨੇ, ਉਹਦੇ ਅਕੋਰਡਿੰਗਲੀ ਅਸੀਂ ਤੁਹਾਡੀ ਜਿਹੜੀ ਆ ਲੋਕੇਸ਼ਨ ਜਿਹੜੀ ਉਹ ਡਿਸਾਈਡ ਕਰਾਂਗੇ ਕਿ ਤੁਹਾਡੇ ਇਹ ਸਕਿੱਲਸ ਨੇ, ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਕੰਮ ਮਿਲ ਸਕਦਾ ਹੈ, ਕਿਹੜੇ ਪ੍ਰੋਵਿੰਸ ਦੇ ਵਿੱਚ, ਕਿਹੜੀ ਜਗ੍ਹਾ ਦੇ ਵਿੱਚ ਕੰਮ ਮਿਲ ਸਕਦਾ ਹੈ। ਇਸ ਕਰਕੇ ਜਦੋਂ ਵੀ ਤੁਸੀਂ ਆਓ, ਜੇ ਤੁਹਾਡਾ ਫਸਟ ਕੁਐਸਚਨ ਇਹੀ ਹੋਣਾ ਚਾਹੀਦਾ ਸਾਡੇ ਕੋਲ ਕਿ ਮੈਨੂੰ ਕਿਹੜੀ ਲੋਕੇਸ਼ਨ ਤੇ ਜਾਣਾ ਚਾਹੀਦਾ ਕਿ ਜਾ ਕੇ ਵੀਜ਼ੇ ਤੋਂ ਬਾਅਦ ਮੈਨੂੰ ਕੰਮ ਵੀ ਮਿਲ ਜੇ। ਬਟ ਨਹੀਂ, ਸਟੂਡੈਂਟ ਦਾ ਸਭ ਤੋਂ ਪਹਿਲਾ ਕੁਐਸਚਨ ਹੁੰਦਾ ਕਿ ਮੇਰਾ ਵੀਜ਼ਾ ਆ ਜਾਊਗਾ। ਵੀਜ਼ਾ ਆ ਜਾਊਗਾ ਵਾਲਾ ਵੀ ਕੁਐਸਚਨ ਸਹੀ ਹੈ, ਬਟ ਜਦੋਂ ਤੁਸੀਂ ਵੀਜ਼ਾ ਆ ਜਾਊਗੀ ਦੀ ਆਪਾਂ ਗੱਲ ਕਰਦੇ ਹਾਂ, ਉਦੋਂ ਆ ਜਾਇਆ ਕਰੋ ਸਕਿੱਲ ਅਸੈਸਮੈਂਟ ਤੇ ਕਿ ਤੁਸੀਂ ਮੇਰੀ ਸਕਿੱਲ ਅਸੈਸਮੈਂਟ ਦਿਓ, ਕਿਹੜੇ ਕਾਲਜ, ਕਿਹੜੀ ਯੂਨੀਵਰਸਿਟੀ 'ਚ ਅਪਲਾਈ ਕਰ ਰਹੇ ਹੋ, ਕਿਉਂਕਿ ਸਕਿੱਲ ਇੰਪੋਰਟੈਂਟ, ਸਭ ਤੋਂ ਇੰਪੋਰਟੈਂਟ ਆ ਸਕਿੱਲ ਅਸੈਸਮੈਂਟ। ਸੈਕਿੰਡ ਇੰਪੋਰਟੈਂਟ ਹੈ ਕਿ ਤੁਹਾਡੇ ਸਕਿੱਲ ਦੇ ਅਕੋਰਡਿੰਗਲੀ ਜਿਹੜੀ ਪ੍ਰੋਵਿੰਸ ਦੇ ਵਿੱਚ, ਜਿਹੜੀ ਜਗ੍ਹਾ ਦੇ ਵਿੱਚ ਤੁਸੀਂ ਜਾ ਰਹੇ ਹੋ, ਕੀ ਤੁਹਾਨੂੰ ਕੰਮ ਮਿਲੂਗਾ। ਥਰਡ ਹੈ ਕਿ ਤੁਹਾਡੀ ਪ੍ਰੋਫਾਈਲ ਦੇ ਉੱਤੇ ਤੁਹਾਡਾ ਕੰਸਲਟੈਂਟ ਕੀ ਕੰਮ ਕਰ ਰਿਹਾ, ਕੀ ਵਰਕਆਊਟ ਕਰ ਰਿਹਾ, ਕੀ ਦੂਸਰਿਆਂ ਨਾਲੋਂ ਸਪੈਸ਼ਲ ਕਰ ਰਿਹਾ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਇਸ ਕੰਸਲਟੈਂਟ ਕੋਲ ਅਪਲਾਈ ਕਰਕੇ ਮੇਰਾ ਵੀਜ਼ਾ ਸਕਸੈਸ ਰੇਟ ਜਿਹੜਾ ਉਹ ਨਿਕਲ ਜੂਗਾ। ਤੇ ਇਸ ਕਰਕੇ ਜਦੋਂ ਵੀ ਤੁਸੀਂ ਆਓ, ਆਪਣੇ documents, paper work proper carry ਕਰਕੇ ਆਓ, ਸਪਾਊਸ ਦੇ ਨਾਲ ਤੁਸੀਂ ਅਪਲਾਈ ਕਰਕੇ ਯੂਕੇ ਜਾ ਸਕਦੇ ਹੋ। ਸਾਡੇ ਕੋਲ ਬਹੁਤ ਸਾਰੀਆਂ ਆਪਸ਼ਨਸ ਹੈਗੀਆਂ ਨੇ।
ਹੂੰ ਬਿਲਕੁਲ, ਜਿੰਨੇ ਵੀ ਤੁਹਾਡੇ ਸਵਾਲ ਹੋਣੇ ਆ ਉਹ ਤੁਸੀਂ ਸਕਰੀਨ ਤੇ ਆ ਰਹੇ ਨੰਬਰ ਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਵੈਸੇ ਬਹੁਤ ਡਿਟੇਲ ਦੇ ਵਿੱਚ ਮੈਮ ਨੇ ਡਿਸਕਸ ਕੀਤਾ ਹੈ ਯੂਕੇ ਬਾਰੇ, ਸਪਾਊਸ ਕਿਵੇਂ ਵੀਜ਼ਾ ਲਿਆ ਜਾ ਸਕਦਾ। ਨਾਲ ਦੀ ਨਾਲ ਜੇਕਰ ਤੁਸੀਂ ਆਪਸ਼ਨ ਚਾਹੁੰਦੇ ਹੋ ਕਿ ਆਫਟਰ ਵੀਜ਼ਾ ਪੇਮੈਂਟ ਦੇਣੀ ਹੈ, ਤਾਂ ਉਹ ਆਪਸ਼ਨਸ ਵੀ ਕ੍ਰੀਏਟਿਵ ਫਿਊਚਰ ਤੁਹਾਨੂੰ ਦੇ ਰਿਹਾ ਹੈ। ਯੂਕੇ ਦੇ ਵਿੱਚ ਕਾਫੀ ਅੱਛੀ ਆਪਸ਼ਨਸ ਹੈਗੀਆਂ ਸਟੂਡੈਂਟਸ ਦੇ ਲਈ, ਸਟੱਡੀ ਦੇ ਨਾਲ ਨਾਲ ਕੰਮ ਵੀ ਕੀਤਾ ਜਾ ਸਕਦਾ ਔਰ ਉਸ ਤੋਂ ਬਾਅਦ ਵੀ ਹੋਰ ਕਿੰਨੀਆਂ ਆਪਸ਼ਨਸ ਨੇ, ਖਾਸ ਤੌਰ ਤੇ ਸਪਾਊਸ ਦੇ ਲਈ। ਮੈਮ, ਨੈਕਸਟ ਇਨਟੇਕ ਕਿਹੜਾ ਔਰ ਪ੍ਰੋਸੈਸਿੰਗ ਟਾਈਮ ਕਿੰਨਾ ਲੱਗ ਰਿਹਾ? ਕਿਉਂਕਿ ਬਹੁਤ ਸਾਰੇ ਬੱਚੇ ਦੇਖਦੇ ਆ ਵੀ ਛੇ ਛੇ ਮਹੀਨੇ, ਸਾਲ ਸਾਲ ਲਮਕਦੇ ਰਹਿੰਦੇ ਆ, ਉਸ ਤੋਂ ਬਾਅਦ ਵੀ ਕੋਈ ਰਿਜ਼ਲਟ ਨਹੀਂ ਆਉਂਦਾ। ਕਿੰਨੇ ਕੁ ਟਾਈਮ ਦੇ ਵਿੱਚ ਹੋ ਜਾਂਦਾ ਕਿ ਵੀਜ਼ਾ ਲੱਗ ਰਿਹਾ ਜਾਂ ਨਹੀਂ ਲੱਗ ਰਿਹਾ? ਪ੍ਰੋਸੈਸਿੰਗ ਟਾਈਮ ਕੀ ਹੈ?
ਪ੍ਰੋਸੈਸਿੰਗ ਟਾਈਮ ਜਿਹੜਾ ਯੂਕੇ ਦਾ ਤੀਹ ਡੇਜ਼ ਲੈ ਕੇ ਚੱਲ ਰਹੇ ਹਾਂ ਅਸੀਂ, ਵਰਕਿੰਗ ਤੀਹ ਡੇਜ਼, ਤੇ ਸਾਡੇ ਕੋਲ ਹੁਣ ਲਾਸਟ ਜਿਹੜੀ ਕਾਲ ਸੀਗੀ ਉਹ ਜੁਲਾਈ ਇਨਟੇਕ ਦੇ ਲਈ ਸੀਗੀ। ਇਸ ਤੋਂ ਬਾਅਦ ਸਾਡੇ ਕੋਲ ਸਤੰਬਰ ਇਨਟੇਕ ਆ। ਸਤੰਬਰ ਇਨਟੇਕ ਦੇ ਵਿੱਚ ਵੀ ਅਪਲਾਈ ਕਰਕੇ ਜਾ ਸਕਦੇ ਹੋ ਤੁਸੀਂ, ਔਰ ਹਰ ਦੋ ਮਹੀਨੇ ਬਾਅਦ ਸਾਡੇ ਕੋਲ ਯੂਕੇ ਦੇ ਵਿੱਚ ਇਨਟੇਕ ਅਵੇਲੇਬਲ ਆ। ਔਰ ਸ਼ਾਰਟ ਟਰਮ ਵਾਲੇ ਕੋਰਸਿਸ ਵਾਲੇ ਜਿਹੜੇ ਬੱਚੇ ਸਾਡੇ ਜਾਣਾ ਚਾਹੁੰਦੇ ਆ, ਈ ਐਸ ਐਲ ਜਿਹੜੇ ਪ੍ਰੋਗਰਾਮ ਦੇ ਥਰੂ ਜਾਣਾ ਚਾਹੁੰਦੇ ਨੇ, ਉਹਨਾਂ ਦੇ ਲਈ ਵੀ ਸਾਡੇ ਕੋਲ ਬਹੁਤ ਸਾਰੀਆਂ ਆਪਸ਼ਨਸ ਨੇ। ਔਰ ਅਸੀਂ ਸਟੱਡੀ ਦੇ ਨਾਲ ਪਲੱਸ ਦੋ ਸਾਲ ਦਾ ਤੁਹਾਡਾ ਵਰਕ ਪਰਮਿਟ ਜਿਹੜਾ ਉਹ ਲਗਵਾ ਕੇ ਦਵਾਂਗੇ। ਔਰ ਜਦੋਂ ਵੀ ਤੁਸੀਂ ਸਾਡੇ ਕੋਲ ਵਿਜ਼ਿਟ ਕਰੋ, ਜਦੋਂ ਵੀ ਤੁਸੀਂ ਸਾਡੇ ਕੋਲ ਆਓ, ਇੱਕ ਵਾਰ ਤੁਸੀਂ ਜਿਹੜੀ ਆ ਅਪਾਇੰਟਮੈਂਟ ਜ਼ਰੂਰ ਲੈ ਲਿਆ ਕਰੋ, ਕਿਉਂਕਿ ਅਪਾਇੰਟਮੈਂਟ ਦੇ ਥਰੂ ਜਦੋਂ ਤੁਸੀਂ ਸਾਡੇ ਕੋਲ ਵਿਜ਼ਿਟ ਕਰਦੇ ਹੋ, ਸਾਡੇ ਲਈ ਈਜ਼ੀ ਹੁੰਦਾ ਹੈ, ਤੁਹਾਨੂੰ ਔਨ the spot we assessment ਦੇਣ ਲਈ ਅਸੀਂ ਤਿਆਰ ਹੁੰਦੇ ਹਾਂ, ਕਿਉਂਕਿ ਡਾਕੂਮੈਂਟਸ ਭੇਜਣ ਤੋਂ ਬਾਅਦ ਤੁਸੀਂ ਆਉਣ ਤੋਂ ਪਹਿਲਾਂ ਇਹ ਬੱਚੇ ਨੂੰ, ਜਿਹੜਾ ਬੱਚਾ ਹੈ, ਅਸੈਸਮੈਂਟ ਜਿਹੜੀ ਆ ਉਹਦੇ ਲਈ ਅਸੀਂ ਰੈਡੀ ਰੱਖਾਂਗੇ ਕਿ ਉਹ ਡਾਕੂਮੈਂਟ ਸਾਨੂੰ ਭੇਜ ਦੇਵੇ, ਅਸੀਂ ਪਹਿਲਾਂ ਹੀ ਡਾਕੂਮੈਂਟ ਅਸੈਸ ਕਰਵਾ ਲਾਂਗੇ ਔਰ ਡਾਕੂਮੈਂਟਸ ਸਾਡੇ ਕੋਲ ਪਹਿਲਾਂ ਆਏ ਹੋਣਗੇ, ਅਸੈਸਮੈਂਟ ਹੋਈ ਹੋਊਗੀ। ਜਦੋਂ ਤੁਸੀਂ ਕੰਪਨੀ ਦੇ ਵਿੱਚ ਵਿਜ਼ਿਟ ਕਰਦੇ ਹੋ, ਫਿਰ ਤੁਸੀਂ ਜਿਹੜਾ ਅਪਲਾਈ ਕਰਕੇ ਹੀ ਜਾ ਸਕਦੇ ਹੋ। ਤੇ ਇਸ ਕਰਕੇ ਡਾਕੂਮੈਂਟਸ ਭੇਜ ਕੇ ਅਸੈਸਮੈਂਟ ਜ਼ਰੂਰ ਲੈ ਲਓ ਤਾਂ ਕਿ ਤੁਹਾਡਾ ਟਾਈਮ ਔਰ ਸਮਾਂ ਜਿਹੜਾ ਉਹ ਬਚ ਜਾਵੇ।